ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੀਰ ਦਿਲਸ਼ਾਦ ਈਸੀ। ਜਿਵੇਂ ਤੁਹਾਨੂੰ ਪਤਾ ਵੀ ਇਸ ਸਮੇਂ ਇੰਗਲੈਂਡ ਦੇ ਸੀਜ਼ਨ ਦੇ ਵਿੱਚ ਆਪਾਂ ਪਹੁੰਚੇ ਹੋਏ ਸੀਗੇ ਤੇ ਇੰਗਲੈਂਡ ਦਾ ਸੀਜ਼ਨ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਪੁੰਨ ਹੋ ਗਿਆ, ਸਫਲ ਹੋ ਗਿਆ ਤੇ ਸਾਡੀ ਸਾਰੀ ਫੈਡਰੇਸ਼ਨ England Kabaddi Federation ਵਧਾਈ ਦੀ ਪਾਤਰ ਹੈ। ਸਾਡੇ ਰਛਪਾਲ ਸਿੰਘ ਜੀ ਸ਼ੀਰਾ ਸ਼ੰਮੀਪੁਰ ਪ੍ਰਧਾਨ ਸਾਹਿਬ ਤੇ ਸਾਡੇ ਸੱਤਾ ਮੁਠੱਡਾ ਜੀ, ਰਾਣਾ ਪੱਡਾ ਜੀ ਖਜ਼ਾਨਚੀ ਸਾਹਿਬ, ਸੀਰਾ ਔਲਖ ਜੀ ਸਾਡੇ ਖਜ਼ਾਨਚੀ ਸਾਹਿਬ, ਬਲਜਿੰਦਰ ਭਿੰਡਰ ਹੋਣੀ, ਭਿੰਦਾ ਮੁਠੱਡਾ ਜੀ ਸਾਡੇ ਬੋਲਾਂ ਦੇ ਵਣਜਾਰੇ ਤੇ ਬਲਵਿੰਦਰ ਸਿੰਘ ਜੀ ਦੁੱਲੇ ਸਾਹਿਬ, ਕੇਵਲ ਸਿੰਘ ਜੀ ਰੰਧੇਵਾ ਸਾਹਿਬ, ਸਾਰੀ ਫੈਡਰੇਸ਼ਨ ਜਿਹੜੀ ਉਹ ਵਧਾਈ ਦੀ ਪਾਤਰ ਹੈ। ਸਾਡੇ ਕੁਲਵੰਤ ਸਿੰਘ ਜੀ ਸੰਘਾ ਸਾਹਿਬ, ਜਨਰਲ ਸੈਕਟਰੀ ਸੁਰਿੰਦਰ ਸਿੰਘ ਜੀ ਮਾਣਕ ਸਾਹਿਬ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜਿੰਨੀ ਵੀ England Kabaddi Federation ਆ ਤੇ ਸਾਰੀਆਂ ਕਲੱਬਾਂ ਜਿਨ੍ਹਾਂ ਨੇ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਇਸ ਮੇਲਿਆਂ ਨੂੰ ਤੇ ਇਸ ਫੈਡਰੇਸ਼ਨ ਨੂੰ, ਸਾਰਿਆਂ ਦਾ ਧੰਨਵਾਦ। ਬਹੁਤ ਸਾਰੇ ਵੱਡੇ ਸਟਾਰ ਜਿਹੜੇ ਇਸ ਫੈਡਰੇਸ਼ਨ ਦੇ ਵਿੱਚ ਇਸ ਸਾਲ ਪਹੁੰਚੇ। ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਜਿਹੜੇ ਕਬੱਡੀ ਦੇ ਵੱਡੇ ਸਟਾਰ ਜਿਹੜੇ ਇਸ ਫੈਡਰੇਸ਼ਨ ਦੇ ਬੈਨਰ ਦੇ ਹੇਠ ਖੇਡਣਗੇ। ਇਸ ਸੀਜ਼ਨ ਦੀ ਜਿਹੜੀ ਸਮਾਪਤੀ ਹੋ ਚੁੱਕੀ ਆ। ਮੈਂ ਸਾਰੀਆਂ ਕਲੱਬਾਂ ਦਾ ਤੇ England Kabaddi Federation ਦੇ YouTube channel ਦਾ, Facebook page ਦਾ ਤੇ ਸਾਰੇ ਸੱਤੀ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡੀ ਟੀਮ ਦਾ ਵੀ, ਜਿਨ੍ਹਾਂ ਨੇ ਵਰਲਡ ਵਾਈਡ ਕਬੱਡੀ ਨੂੰ ਲਾਈਵ ਕਰਕੇ ਦੁਨੀਆ ਭਰ ਦੇ ਵਿੱਚ ਇੰਗਲੈਂਡ ਦੀ ਕਬੱਡੀ ਨੂੰ ਦਿਖਾਇਆ ਤੇ ਸਾਡੇ ਸਾਰੇ ਸਾਥੀ ਬੁਲਾਰਿਆਂ ਦਾ, ਸਤਨਾਮ ਜੈਂਗੋ ਦਾ, ਤੇਲੂ ਭੱਟੀ ਦਾ, ਸਾਡੇ ਮਿੱਠਾ ਭਾਜੀ, ਚੜਿੱਕ ਸਾਹਿਬ, ਸਾਡੇ ਭਾਜੀ ਸੋਖਾ ਢੇਸੀ ਜੀ ਤੇ ਸਾਰੇ ਕਲੇਰ ਸਾਹਿਬ, ਧਰਮਾ ਭਾਜੀ, ਸਾਡੇ ਸਾਰਿਆਂ ਦੀ, ਜਿੰਨੇ ਵੀ ਸਾਡੇ ਬੁਲਾਰੇ ਭਰਾ ਬੋਲੇ ਆ, ਸਾਰਿਆਂ ਦਾ ਧੰਨਵਾਦ। ਅਫੀਸ਼ੀਅਲ ਸਾਡੇ ਮਨੀ ਧੂੜ ਜੀ, ਚੁੜੇਨੀ ਸਾਹਿਬ ਤੇ ਸਵਰਨਾ ਭਾਜੀ, ਜਿੰਨੇ ਵੀ ਹੋਰ ਜੈਲਾ ਜੀ, ਸਾਡੇ ਲਾਲਾ ਜੀ, ਸਾਰਿਆਂ ਦਾ ਜਿਨ੍ਹਾਂ ਦਾ ਯੋਗਦਾਨ ਆ ਕਬੱਡੀ ਨੂੰ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ, ਉਹਨਾਂ ਦਾ ਮੈਂ ਸਾਰਿਆਂ ਦਾ England Kabaddi Federation ਤੇ ਆਪਣੇ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਸੀਜ਼ਨ ਜਿਹੜਾ ਬਹੁਤ ਸਕਸੈਸਫੁਲ ਰਿਹਾ ਤੇ ਇਸੇ ਤਰ੍ਹਾਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਾਲ ਵੀ ਜਿਹੜਾ ਸੀਜ਼ਨ ਬਹੁਤ ਵਧੀਆ ਹੋਵੇਗਾ। Thank you, ਧੰਨਵਾਦ।